ਕਰਕੇ ਦਰਅਸਲ ਪਰਿਵਾਰ ਵਾਪਸ ਪਰਤ ਰਿਹਾ ਸੀਗਾ। ਸੁਰੱਖਿਆ ਦੇ ਮੱਦੇਨਜ਼ਰ ਸਟੇਸ਼ਨ ਤੇ ਸੁੱਤਾ ਪਿਆ ਸੀ ਪਰਿਵਾਰ। ਰੇਲਵੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਫਿਲਹਾਲ ਬੱਚੀ ਦੀ ਭਾਲ ਜੋ ਕਿ ਕੀਤੀ ਜਾ ਰਹੀ ਹੈ। ਸੋ ludhiana railway station ਤੋਂ 7 ਮਹੀਨੇ ਦੀ ਬੱਚੀ ਚੋਰੀ ਹੋ ਗਈ ਹੈ। ਤੁਹਾਨੂੰ ਬੱਚੀ ਦੀ ਇਹ ਫਾਈਲ ਤਸਵੀਰ ਵੀ ਵਿਖਾ ਰਹੇ ਹਾਂ। ਰੇਲਵੇ ਸਟੇਸ਼ਨ ਤੇ ਜਦੋਂ ਪਰਿਵਾਰ ਸੁੱਤਾ ਹੋਇਆ ਸੀਗਾ ਤਾਂ ਇਸੇ ਦੌਰਾਨ ਹੀ ਬੱਚੀ ਚੋਰੀ ਹੋ ਜਾਂਦੀ ਹੈ। vaishnodevi ਦੇ ਦਰਸ਼ਨ ਕਰਕੇ ਜਦੋਂ ਪਰਿਵਾਰ ਵਾਪਸ ਪਰਤ ਰਿਹਾ ਸੀਗਾ, ਰੇਲਵੇ ਸਟੇਸ਼ਨ ਤੇ ਸੁੱਤਾ ਹੋਇਆ ਸੀਗਾ ਪਰਿਵਾਰ, ਤੇ ਇਸੇ ਦੌਰਾਨ ਹੀ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸੁਰੱਖਿਆ ਦੇ ਮੱਦੇਨਜ਼ਰ ਸਟੇਸ਼ਨ ਤੇ ਪਰਿਵਾਰ ਜਿਹੜਾ ਕਿ ਸੌਂ ਗਿਆ ਸੀਗਾ। ਰੇਲਵੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਫਿਲਹਾਲ ਇਸ ਬੱਚੀ ਦੀ ਭਾਲ ਕੀਤੀ ਜਾ ਰਹੀ।
ਦਰਅਸਲ ਉਸਦੇ ਮਾਪੇ vaishnodevi ਤੋਂ ਆਏ ਸੀਗੇ, ਦੇਰ ਰਾਤ ਉਹ ਲੁਧਿਆਣਾ ਸਟੇਸ਼ਨ ਤੇ ਉਤਰੇ ਸੀਗੇ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਸੁਰੱਖਿਆ ਨੂੰ ਦੇਖਦੇ ਹੋਏ ਦੇਰ ਰਾਤ ਉਹਨਾਂ ਨੇ ਆਪਣੇ ਘਰ ਜਾਣ ਦੀ ਬਜਾਏ ਉਹਨਾਂ ਨੇ ਸਟੇਸ਼ਨ ਦੇ ਉੱਤੇ ਹੀ ਇੱਥੇ ਸੋਣਾ ਵਾਜਿਬ ਸਮਝਿਆ। ਤਸਵੀਰਾਂ ਮੈਂ ਸਭ ਤੋਂ ਪਹਿਲਾਂ ਦਿਖਾ ਦੇਣਾ ਚਾਹੁੰਦਾ ਵਾਂ ਕਿ ਇਹੀ ਉਹ ਜਗ੍ਹਾ ਵਾ ਜਿਸ ਜਗ੍ਹਾ ਉੱਤੇ ਉਹ ਪਰਿਵਾਰ ਜਿਹੜਾ ਕਿ ਕਿਹਾ ਜਾ ਰਿਹਾ ਹੈ ਕਿ 8 ਤੋਂ 10 ਜਾਣੇ ਸੀਗੇ, ਜਿਹੜੇ ਕਿ ਪੂਰਾ ਪੂਰਾ ਗਰੁੱਪ ਸੀਗਾ ਔਰ vaishnodevi ਉਹ ਮੱਥਾ ਟੇਕਣ ਗਏ ਸੀਗੇ ਤੇ ਉੱਥੋਂ ਵਾਪਸ ਆਏ ਸੀਗੇ। ਦੇਰ ਰਾਤ ਆਉਣ ਦੀ ਵਜ੍ਹਾ ਕਰਕੇ ਉਹ ਇੱਥੇ ਹੀ ਸੋ ਗਏ ਤੇ ਉਹਨਾਂ ਦਾ 3 ਮਹੀਨੇ ਦੀ ਜਿਹੜੀ ਬੱਚੀ ਹੈਗੀ ਹੈ ਉਸ ਨੂੰ ਚੋਰੀ ਕਰ ਲਿੱਤਾ ਜਾਂਦਾ। ਇਸ ਤੋਂ 6 ਮਹੀਨੇ ਪਹਿਲਾਂ ਵੀ ਜਿਹੜਾ ਵਾ ਇਸੀ ਜਗ੍ਹਾ ਦੇ ਉੱਤੇ ਇੱਕ ਬੱਚੀ ਚੋਰੀ ਹੋਈ ਸੀ ਔਰ ਉਸ ਵੇਲੇ ਵੀ News18 ਨੇ ਸਭ ਤੋਂ ਪਹਿਲਾਂ ਇਸ ਖਬਰ ਨੂੰ ਨਸ਼ਰ ਕੀਤਾ ਸੀ ਤਾਂ 24 ਘੰਟੇ ਦੇ ਵਿੱਚ ਪੁਲਿਸ ਨੇ ਬੱਚੀ ਨੂੰ ਰਿਕਵਰ ਕਰ ਲਿਆ ਸੀਗਾ। ਤੇ ਹੁਣ ਇੱਕ ਵਾਰ ਫਿਰ ਇੱਕ 3 ਮਹੀਨੇ ਦੀ ਬੱਚੀ ਜਿਹੜੀ ਹੈ ਚੋਰੀ ਹੋਈ ਹੈ ਔਰ ਉਸਦੇ ਮਾਪੇ ਦਰ ਭਟਕ ਰਹੇ ਨੇ ਔਰ ਲੁਧਿਆਣੇ ਦੇ ਵੱਖ-ਵੱਖ ਜਗ੍ਹਾ ਤੇ ਜਾ ਕੇ ਬੱਚੀ ਨੂੰ ਲੱਭ ਰਹੇ ਨੇ ਔਰ ਪੁਲਿਸ ਨੇ ਮਾਮਲਾ ਦਰਜ ਕਰ ਲਿੱਤਾ ਵਾ ਔਰ ਪੁਲਿਸ ਦਾ ਵੀ ਕਹਿਣਾ ਵਾ ਕਿ ਜਲਦ ਤੋਂ ਜਲਦ ਬੱਚੀ ਨੂੰ ਲੱਭ ਲਿੱਤਾ ਜਾਊਗਾ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰੋਹਿਤ ਗੌੜ ਜੁੜੇ ਹੋਏ ਨੇ। ਰੋਹਿਤ, ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਸੀ ਕਿ ਇਸ ਤੋਂ ਪਹਿਲਾਂ ਵੀ ਅਜਿਹਾ ਹੀ ਮਾਮਲਾ ਇਸੇ ਰੇਲਵੇ ਸਟੇਸ਼ਨ ਤੋਂ ਸਾਹਮਣੇ ਆ ਚੁੱਕਾ ਹੈ। ਮੁੜ ਤੋਂ ਬੱਚੀ ਦਾ ਚੋਰੀ ਹੋਣਾ, ਸੁਰੱਖਿਆ ਨੂੰ ਲੈ ਕੇ ਵੀ ਸਵਾਲ ਕਈ ਤਰ੍ਹਾਂ ਦੇ ਖੜੇ ਹੁੰਦੇ ਨੇ। ਫਿਲਹਾਲ ਬੱਚੀ ਦਾ ਕੋਈ ਥਹੁ ਪਤਾ ਲੱਗਿਆ ਹੈ, ਕੋਈ ਪੁਲਿਸ ਦਾ ਪੱਖ ਸਾਹਮਣੇ ਆਇਆ?
ਬਿਲਕੁਲ ਪਰਮਿੰਦਰ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਇੱਥੇ 7 ਮਹੀਨੇ ਦੀ ਬੱਚੀ ਹੈਗੀ ਹੈ। 7 ਮਹੀਨੇ ਦੀ ਬੱਚੀ ਨੂੰ ਅੱਜ ਸਵੇਰੇ ਤੜਕੇ ਉਸ ਨੂੰ ਚੋਰੀ ਕੀਤਾ ਗਿਆ, ਜਿਸ ਵੇਲੇ ਕਿ 10 ਤੋਂ 12 ਜਣਾਂ ਦਾ ਗਰੁੱਪ ਜਿਹੜਾ ਵਾ ਇੱਕ ਜਿਹੜਾ ਕਿ vaishnodevi ਤੋਂ ਮੱਥਾ ਟੇਕ ਕੇ ਵਾਪਸ ਲੁਧਿਆਣੇ ਪਹੁੰਚਦੇ ਨੇ। ਲੁਧਿਆਣਾ ਦੇ ਫੋਕਲ ਪੁਆਇੰਟ ਇਲਾਕੇ ਦੇ ਵਿੱਚ ਉਹ ਰਹਿਣ ਵਾਲੇ ਸੀਗੇ ਤੇ ਦੇਰ ਰਾਤ ਉਹ ਜਦੋਂ ਸਟੇਸ਼ਨ ਤੇ ਪਹੁੰਚਦੇ ਨੇ ਤੇ ਸੁਰੱਖਿਆ ਦੇ ਪੁਖਤਾ ਦੇਖਦੇ ਹੋਏ ਉਹਨਾਂ ਪੱਖੋਂ ਉਹ ਰਾਤ ਨੂੰ ਆਪਣੇ ਘਰੇ ਜਾਣ ਦੀ ਬਜਾਏ ਸਟੇਸ਼ਨ ਤੇ ਹੀ ਸੋ ਜਾਂਦੇ ਨੇ। ਉਹ ਸਟੇਸ਼ਨ ਤੇ ਜਦੋਂ ਸੌਂਦੇ ਨੇ ਤੇ ਉਸ ਤੋਂ ਬਾਅਦ ਸਵੇਰੇ ਜਦੋਂ ਉੱਠਦੇ ਨੇ ਤੇ ਉਸ ਦੀ ਜਿਹੜੀ 7 ਮਹੀਨੇ ਦੀ ਬੱਚੀ ਹੁੰਦੀ ਹੈ ਉਹ ਚੋਰੀ ਹੋ ਚੁੱਕੀ ਹੁੰਦੀ ਹੈ, ਕਿਉਂਕਿ ਉਸ ਵੇਲੇ ਉਹਨਾਂ ਨੂੰ ਉਸ ਵੇਲੇ ਪਤਾ ਲੱਗਦਾ ਜਿਸ ਵੇਲੇ ਸਫਾਈ ਕਰਮਚਾਰੀ ਆ ਕੇ ਉਹਨਾਂ ਨੂੰ ਉਠਾਉਂਦਾ ਵਾ ਤੇ ਉਸ ਵੇਲੇ ਉਹਨਾਂ ਨੂੰ ਪਤਾ ਲੱਗਦਾ। ਉਸਦੇ ਪਿਤਾ ਨਾਲ ਅਸੀਂ ਗੱਲ ਕੀਤੀ ਹੈ। ਹੁਣ ਪਿਤਾ ਦਰ ਦਰ ਜਿਹੜੇ ਵਾ ਲੁਧਿਆਣਾ ਦੇ ਵੱਖ-ਵੱਖ ਹਿੱਸਿਆਂ 'ਚ ਜਾ ਕੇ ਬੱਚੀ ਦਾ ਪੜਤਾਲ ਕਰ ਰਹੇ ਨੇ। ਪੁਲਿਸ ਉਸ ਵੇਲੇ ਉਹਨਾਂ ਨਾਲ ਮੌਜੂਦ ਹੈਗੀ ਹੈ, ਜੀਆਰਪੀ ਪੁਲਿਸ ਨਾਲ ਮੌਜੂਦ ਹੈਗੀ ਹੈ ਔਰ ਪੁਲਿਸ ਸਾਰੇ
ਜਿਹੜੇ ਲੁਧਿਆਣਾ ਦੇ ਸਟੇਸ਼ਨ ਦੇ ਆਸ-ਪਾਸ ਦੇ ਜਿਹੜੇ ਸੀਸੀਟੀਵੀ ਹੈਗੇ ਉਹਨਾਂ ਨੂੰ ਖੰਗਾਲਿਆ ਜਾ ਰਿਹਾ। ਪਰ ਸਵਾਲ ਪੁਲਿਸ ਪ੍ਰਸ਼ਾਸਨ ਉੱਤੇ, ਸੁਰੱਖਿਆ ਪ੍ਰਣਾਲੀ ਦੇ ਉੱਤੇ, ਰੇਲਵੇ ਸਟੇਸ਼ਨ ਦੀ ਸੁਰੱਖਿਆ ਪ੍ਰਣਾਲੀ ਦੇ ਉੱਤੇ ਕਿ ਇਹ ਵਾਕਿਆ ਪਹਿਲੀ ਵਾਰ ਨਹੀਂ ਹੈ। ਇਸ ਤੋਂ ਪਹਿਲਾਂ ਵੀ 6 ਮਹੀਨੇ ਪਹਿਲਾਂ ਵੀ ਇਸੀ ਜਗ੍ਹਾ ਤੋਂ ਇੱਕ ਬੱਚੀ ਅਗਵਾ ਹੁੰਦੀ ਹੈ ਤੇ ਉਸ ਨੂੰ ਜਦੋਂ News18 ਪੱਖੋਂ ਪ੍ਰਾਥਮਿਕਤਾ ਨਾਲ ਸਭ ਤੋਂ ਪਹਿਲਾਂ ਨਸ਼ਰ ਕੀਤਾ ਜਾਂਦਾ ਖਬਰ ਨੂੰ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਚ ਆਉਂਦਾ ਵਾ ਔਰ 24 ਘੰਟੇ ਦੇ ਵਿੱਚ ਵਿੱਚ ਉਸ ਬੱਚੀ ਨੂੰ ਕਪੂਰਥਲੇ ਤੋਂ ਬਰਾਮਦ ਕਰ ਲਿੱਤਾ ਜਾਂਦਾ ਵਾ। ਤੇ ਇਸ ਮਾਮਲੇ ਦੇ ਵਿੱਚ ਵੀ ਅਸੀਂ ਆਪਣਾ ਫਰਜ਼ ਅਦਾ ਕਰਦੇ ਹੋਏ ਇਸ ਖਬਰ ਨੂੰ ਸਭ ਤੋਂ ਪਹਿਲਾਂ ਅਸੀਂ ਨਸ਼ਰ ਕਰ ਰਹੇ ਹਾਂ ਔਰ ਸਭ ਤੋਂ ਪਹਿਲਾਂ ਅਸੀਂ ਦਿਖਾ ਰਹੇ ਹਾਂ, ਔਰ ਸਾਨੂੰ ਉਮੀਦ ਹੈ ਕਿ ਸਾਡੀ ਖਬਰ ਨਸ਼ਰ ਹੋਣ ਤੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ ਉਹ ਹਰਕਤ ਚ ਆਊਗਾ ਔਰ ਉਸ ਦੀ ਬੱਚੀ ਜਿਹੜੀ 7 ਮਹੀਨੇ ਦੀ ਬੱਚੀ ਹੈਗੀ ਹੈ ਉਸ ਨੂੰ ਉਹਨਾਂ ਦੇ ਮਾਪੇ ਤੱਕ ਮਿਲਾਈ ਜਾਊਗੀ, ਉਹਨਾਂ ਨੂੰ ਦਵਾਈ ਜਾਊਗੀ।
ਜੀ
ਜੀ।
ਹਾਂ, ਠੀਕ ਹੈ ਰੋਹਿਤ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ludhiana railway station ਤੋਂ 7 ਮਹੀਨੇ ਦੀ ਬੱਚੀ ਜੋ ਕਿ ਚੋਰੀ ਹੋ ਗਈ ਹੈ। ਰੇਲਵੇ ਸਟੇਸ਼ਨ ਤੇ ਸੁੱਤੇ ਸਮੇਂ ਇਹ ਬੱਚੀ ਚੋਰੀ ਹੋਈ ਹੈ। ਦੱਸਿਆ ਜਾ ਰਿਹਾ ਕਿ vaishnodevi ਦੇ ਦਰਸ਼ਨ ਕਰਕੇ ਪਰਿਵਾਰ ਵਾਪਸ ਪਰਤ ਰਿਹਾ ਸੀਗਾ। ਪਰਿਵਾਰ ਜ਼ਿਆਦਾ ਲੇਟ ਹੋ ਗਿਆ, ਜ਼ਿਆਦਾ ਰਾਤ ਪੈ ਗਈ ਤੇ ਇਸ ਦੇ ਚੱਲਦੇ ਸੁਰੱਖਿਆ ਦੇ ਲਿਹਾਜ਼ ਦੇ ਨਾਲ, ਕਿਉਂਕਿ ਜਦੋਂ ਬਹੁਤ ਰਾਤ ਦਾ ਸਮਾਂ ਹੁੰਦਾ ਤੇ ਫਿਰ ਲੋਕ ਗੁਰੇਜ਼ ਕਰਦੇ ਨੇ ਜ਼ਿਆਦਾ ਅੱਗੇ ਤੱਕ ਜਾਣ ਦੇ ਲਈ ਜਾਂ ਸਫ਼ਰ ਕਰਨ ਦੇ ਲਈ, ਤੇ ਇਸੇ ਕਰਕੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਹੀ ਪਰਿਵਾਰ ਜਿਹੜਾ ਕਿ ਰੇਲਵੇ ਸਟੇਸ਼ਨ ਤੇ ਸੌਂ ਜਾਂਦਾ ਤੇ ਇਸੇ ਦੌਰਾਨ ਉਹਨਾਂ ਦੀ ਬੱਚੀ ਜੋ ਕਿ ਚੋਰੀ ਹੋ ਜਾਂਦੀ ਹੈ। ਫਿਲਹਾਲ ਰੇਲਵੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਬੱਚੀ ਦੀ ਭਾਲ ਕੀਤੀ ਜਾ ਰਹੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜਲੰਧਰ ਦੇ ਵਿੱਚ ਸੀਐਮ ਰਿਹਾਇਸ਼ ਦੇ ਬਾਹਰ ਧਰਨਾ ਦਿੱਤਾ ਗਿਆ ਹੈ। ਵੈਟਰਨਰੀ ਫਾਰਮਾਸਿਸਟ ਯੂਨੀਅਨ ਦੇ ਵੱਲੋਂ ਦਰਅਸਲ ਧਰਨਾ ਦਿੱਤਾ ਜਾ ਰਿਹਾ ਹੈ। ਪੱਕਾ ਕਰਨ ਦੀ ਮੰਗ ਨੂੰ ਲੈ ਕੇ ਧਰਨਾ ਚੱਲ ਰਿਹਾ ਹੈ। ਸੀਐਮ ਰਿਹਾਇਸ਼ ਤੋਂ ਕੁਝ ਹੀ ਦੂਰੀ ਤੇ ਪ੍ਰਦਰਸ਼ਨਕਾਰੀ ਟਾਵਰ ਤੇ ਵੀ ਚੜ੍ਹ ਗਏ ਨੇ। ਪ੍ਰਦਰਸ਼ਨਕਾਰੀ ਟਾਵਰ ਤੇ ਵੀ ਚੜ੍ਹੇ ਨੇ, ਉਹ ਵੀ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਜਲੰਧਰ ਦੇ ਵਿੱਚ ਸੀਐਮ ਰਿਹਾਇਸ਼ ਦੇ ਬਾਹਰ ਇਹ ਧਰਨਾ ਦਿੱਤਾ ਜਾ ਰਿਹਾ। ਵੈਟਰਨਰੀ ਫਾਰਮਾਸਿਸਟ ਯੂਨੀਅਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ। ਪੱਕਾ ਕਰਨ ਦੀ ਦਰਅਸਲ ਇਹ ਮੰਗ ਕੀਤੀ ਜਾ ਰਹੀ ਹੈ। ਇਸੇ ਮੰਗ ਨੂੰ ਲੈ ਕੇ ਇਹ ਪ੍ਰਦਰਸ਼ਨ ਕੀਤਾ ਗਿਆ। ਸੀਐਮ ਰਿਹਾਇਸ਼ ਤੋਂ ਕੁਝ ਦੂਰੀ ਤੇ ਪ੍ਰਦਰਸ਼ਨਕਾਰੀ ਟਾਵਰ ਤੇ ਵੀ ਚੜ੍ਹ ਗਏ। ਤੁਹਾਨੂੰ ਟਾਵਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਪ੍ਰਦਰਸ਼ਨਕਾਰੀ ਟਾਵਰ ਤੇ ਚੜ੍ਹੇ ਹੋਏ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਇਸ ਪ੍ਰਦਰਸ਼ਨ ਦੇ ਜ਼ਰੀਏ, ਇਸ ਧਰਨੇ ਦੇ ਜ਼ਰੀਏ ਦਰਅਸਲ ਰੈਗੂਲਰ ਕਰਨ ਦੀ, ਪੱਕਾ ਕਰਨ ਦੀ ਇਹਨਾਂ ਮੁਲਾਜ਼ਮਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ। ਲਖਵੀਰ ਲੰਡਾ ਗੈਂਗ ਦੇ 5 ਬਦਮਾਸ਼ ਕਾਬੂ ਕਰ ਲਏ ਗਏ ਨੇ। ਜਲੰਧਰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। 5 ਵਿਦੇਸ਼ੀ ਪਿਸਟਲ ਵੀ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ। ਸੰਗੀਨ ਅਪਰਾਧਾਂ ਦੇ ਵਿੱਚ ਇਹ ਮੁਲਜ਼ਮ ਸ਼ਾਮਲ ਸਨ। ਕਤਲ, ਰੰਗਦਾਰੀ, ਹਥਿਆਰ ਤੇ ਨਸ਼ਾ ਤਸਕਰੀ ਦੇ ਵਿੱਚ ਇਹ ਸ਼ਾਮਲ ਸਨ। 15 ਦਿਨਾਂ ਦੇ ਸਪੈਸ਼ਲ ਆਪਰੇਸ਼ਨ ਦੇ ਵਿੱਚ ਇਹਨਾਂ ਨੂੰ ਕਾਬੂ ਕੀਤਾ ਗਿਆ। ਇਹ ਕਾਮਯਾਬੀ ਹਾਸਲ ਕੀਤੀ ਗਈ ਹੈ। ਖੁਦ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਲਿਖਿਆ ਕਿ ਕਮਿਸ਼ਨਰੇਟ ਪੁਲਿਸ ਜਲੰਧਰ ਨੇ 15 ਦਿਨਾਂ ਦੀ ਕਾਰਵਾਈ ਦੇ ਦੌਰਾਨ ਕੈਨੇਡਾ ਸਥਿਤ ਲਖਬੀਰ ਲੰਡਾ ਗੈਂਗ ਦੇ 5 ਗੁਰਗਿਆਂ ਨੂੰ ਗ੍ਰਿਫਤਾਰ ਕੀਤਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਸਰਹੱਦ ਪਾਰੋਂ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ, ਕਤਲ, ਫਿਰੌਤੀ ਤੇ ਹੋਰ ਕਈ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਸਨ। 5 ਵਿਦੇਸ਼ੀ ਪਿਸਤੌਲਾਂ ਨੂੰ ਵੀ ਬਰਾਮਦ ਕੀਤਾ ਗਿਆ। ਨਾਲ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਜਿਹੜੇ ਕਿ 5 ਪਿਸਤੌਲ ਬਰਾਮਦ ਕੀਤੇ ਗਏ ਨੇ, ਨਾਲ ਹੀ ਜੋ ਕਿ 5 ਬਦਮਾਸ਼ ਕਾਬੂ ਕੀਤੇ ਗਏ ਨੇ, ਉਹ ਵੀ ਤਸਵੀਰਾਂ ਦੇ ਵਿੱਚ ਪੁਲਿਸ ਦੀ ਗ੍ਰਿਫਤ ਵਿੱਚ ਨਜ਼ਰ ਆ ਰਹੇ ਨੇ।
punjab police ਦੀ ਜਲੰਧਰ CIA ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਿਹਦੇ ਵਿੱਚ ਵਿਦੇਸ਼ 'ਚ ਬੈਠੇ ਲਖਬੀਰ ਲੰਡਾ ਦੇ 5 ਐਸੋਸੀਏਟਸ ਕਾਬੂ ਕੀਤੇ ਗਏ ਨੇ। ਹੁਣ ਤੱਕ ਮਿਲੀ ਜਾਣਕਾਰੀ ਮੁਤਾਬਿਕ 5 ਫੋਰਨ ਮੇਡ ਪਿਸਟਲ ਰਿਕਵਰ ਕੀਤੇ ਗਏ ਨੇ। ਪੁਲਿਸ ਦੀ ਜਾਣਕਾਰੀ ਮੁਤਾਬਿਕ arm supply, drug supply across the border ਤੇ ਕਈ ਜਿਹੜੀ ਵਾਰਦਾਤਾਂ ਨੇ, ਐਕਸਟੋਰਸ਼ਨ ਦੀ ਅਸੀਂ ਗੱਲ ਕਰ ਲਈਏ, ਮਰਡਰ ਦੀ ਅਸੀਂ ਗੱਲ ਕਰ ਲਈਏ, ਰੈਂਸਮ ਦੀ ਅਸੀਂ ਗੱਲ ਕਰ ਲਈਏ, ਕਈ ਚੀਜ਼ਾਂ 'ਚ ਇਹ ਇਨਵੋਲਵ ਰਹਿ ਚੁੱਕੇ ਨੇ, ਜਿਹੜੀ ਹੁਣ ਤੱਕ ਦੀ ਪੁਲਿਸ ਵਾਲੀ ਜਾਣਕਾਰੀ ਦਿੱਤੀ ਗਈ ਹੈ। ਕਾਫੀ ਵੱਡਾ ਆਪਰੇਸ਼ਨ ਸੀਗਾ, ਕਈ ਸੀਕ੍ਰੇਟ ਇਨਫੋਰਮੇਸ਼ਨ ਸੀ ਔਰ ਉਸ ਤੋਂ ਬਾਅਦ ਲਗਾਤਾਰ CIA Jalandhar ਇਹਦੇ ਵਿੱਚ ਕੰਮ ਕਰ ਰਹੀ ਸੀਗੀ। ਹਾਲਾਂਕਿ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਿਹੜੀ ਜਾਣਕਾਰੀ ਪੁਲਿਸ ਨੇ ਦਿੱਤੀ ਹੈ ਕਿ ਇਹ ਪੰਜਾਂ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਵੱਡੇ ਨੈਕਸਸ ਦਾ ਖੁਲਾਸਾ ਲਗਾਤਾਰ ਪੁਲਿਸ ਕਰਦੇ ਨਜ਼ਰ ਆ ਰਹੀ ਹੈ ਕਿ ਕਿਤੇ-ਕਿਤੇ ਜਲੰਧਰ ਹੀ ਨਹੀਂ ਬਲਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਕਿਸ ਤਰ੍ਹਾਂ ਕੰਮ ਕਰ ਰਹੇ ਸੀਗੇ, ਕਿੰਨਾ ਵੱਡਾ ਨੈਕਸਸ ਹੈ, ਕੌਣ-ਕੌਣ ਇਸ ਤਰ੍ਹਾਂ ਦੀ ਜਿਹੜੀ ਲੌਜਿਸਟਿਕ ਚੀਜ਼ਾਂ ਜਾਂ ਫਿਰ ਜਿਹੜੀ ਅਕ੍ਰੋਸ ਦਾ ਬਾਰਡਰ ਜਿਹੜੀ ਸਪਲਾਈ ਹੋ ਰਹੀ ਸੀ ਉਹ ਕੌਣ ਕਰ ਰਿਹਾ ਸੀਗਾ, ਮਾਸਟਰਮਾਈਂਡ ਕੌਣ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰਦੀ ਨਜ਼ਰ ਆ ਰਹੀ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਇੱਕ ਵੱਡਾ ਨੈਕਸਸ ਕੰਮ ਕਰ ਰਿਹਾ, ਆਰਮ ਸਪਲਾਈ ਦਾ, ਡਰੱਗ ਸਪਲਾਈ ਦਾ ਇੱਕ ਵੱਡਾ ਨੈਕਸਸ ਕੰਮ ਕਰ ਰਿਹਾ, ਜਿਹਦਾ ਖੁਲਾਸਾ ਜਲਦੀ ਹੋਰ ਵੀ ਅੱਗੇ ਆਉਣ ਵਾਲੇ ਦਿਨਾਂ 'ਚ ਕੀਤਾ ਜਾਏਗਾ। ਪੰਜਾਬ ਤੋਂ ਕੈਮਰਾਮੈਨ ਸਰਮਪ੍ਰੀਤ ਸਿੰਘ ਨਾਲ ਮਨੋਜ ਰਾਠੀ, news 18 punjab.